ਹੋਵੇਗਾ ਕਿ ਹੁਣ ਅਸੀਂ ਇਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ, ਸਰਦਾਰ ਬੀਰ ਸਿੰਘ।
ਮੇਰਾ ਨਾਮ ਜੀ ਦਾਸ ਗੁਰਜੀਤ ਸਿੰਘ ਸ਼ਾਹੀ ਹੈ ਜੀ।
ਅੱਜ ਜਿਹੜਾ ਪ੍ਰੋਗਰਾਮ ਦਸਤਾਰ ਮੁਕਾਬਲਾ ਕਰਾਇਆ, ਕਿਹੜੀ ਜਗ੍ਹਾ ਤੇ?
ਇਹ ਜੀ ਪਿੰਡ ਨਾਗੋਕੇ ਕਰਵਾਇਆ ਗਿਆ ਜੀ ਸਕੂਲ ਦੇ ਵਿੱਚ। ਬੜੀ ਖੁਸ਼ੀ ਹੋਈ ਕਿ ਇੱਥੇ ਸਰਕਾਰੀ ਸਕੂਲ ਦੇ ਵਿੱਚ, ਕਿਉਂਕਿ ਕਾਫੀ ਜਿਹੜੇ ਇੰਗਲਿਸ਼ ਸਕੂਲ ਉਹਨਾਂ ਦੇ ਵਿੱਚ ਮੁਕਾਬਲੇ ਕਰਵਾਏ ਜਾਂਦੇ ਆ ਬੱਚਿਆਂ ਦੇ, ਕਿ ਮਤਲਬ ਸਾਨੂੰ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਸਰਕਾਰੀ ਸਕੂਲ ਦੇ ਵਿੱਚ ਸਪੈਸ਼ਲੀ ਵੀਰ ਭਾਜੀ ਉਹਨਾਂ ਵੱਲੋਂ ਜਿਹੜਾ ਇਹ ਆਪਣੇ ਪਿੰਡ ਦੇ ਵਿੱਚ ਕਰਵਾਇਆ ਗਿਆ। ਕਿਉਂਕਿ ਹੋਰ ਵੀ ਜਿਹੜੇ ਦਸਤਾਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਤੁਸੀਂ ਆਪਣੇ ਪਿੰਡਾਂ ਨਾਲ, ਧਰਤੀ ਨਾਲ, ਮਿੱਟੀ ਨਾਲ ਜੁੜ ਕੇ ਰਹੋ, ਕਿਉਂਕਿ ਜ਼ਿਆਦਾਤਰ ਵੀਰ ਬਾਹਰ ਨੂੰ ਭੱਜਦੇ ਆ ਆਪਣੇ ਪਿੰਡ ਛੱਡ ਕੇ, ਆਪਣਾ ਨਗਰ ਛੱਡ ਕੇ। ਇਸੇ ਤਰ੍ਹਾਂ ਇਹਨਾਂ ਵਾਂਗੂ ਕਿਉਂਕਿ ਜ਼ਰੂਰ ਭਾਜੀ ਵਾਂਗੂ ਵੀ ਇੱਥੇ ਮਿੱਟੀ ਨਾਲ ਜੁੜੇ ਰਹਿਣਾ ਚਾਹੀਦਾ।
ਕਿੰਨੀ ਕੁ ਖੁਸ਼ੀ ਹੋਈ ਹੈ?
ਖੁਸ਼ੀ ਜੀ, ਦਾਸ ਤਕਰੀਬਨ ਹਰ ਇੱਕ ਜਗ੍ਹਾ ਤੇ, ਜਿਵੇਂ ਬਾਹਰਲੀਆਂ ਧਰਤੀ ਕੰਟਰੀ ਦੇ ਵਿੱਚ ਵੀ ਕੈਂਪ ਦਸਤਾਰ ਦਾ ਲਾਈਦਾ, ਇੱਥੇ ਵੀ ਪੰਜਾਬ ਦੀ ਧਰਤੀ ਤੇ ਵੀ, ਕਿਉਂਕਿ ਇਹ ਮੇਰੇ ਲਈ ਬੜੀ ਖੁਸ਼ਕਿਸਮਤੀ ਆ ਕਿ ਮੈਨੂੰ ਭਾਜੀ ਨੇ ਸਪੈਸ਼ਲੀ ਇਨਵਾਈਟ ਕੀਤਾ ਤੇ ਜਿਹੜਾ ਸਾਰਾ ਮੇਰੀ ਟੀਮ ਨੇ ਸਾਂਭਿਆ, ਜਿਵੇਂ ਮੇਰੇ ਨਾਲ ਦਸਤਾਰ ਕੋਚ ਪਹੁੰਚੇ ਨੇ ਤੇ ਉਹਨਾਂ ਨੇ ਸਾਂਭਿਆ ਤੇ ਇਹਨਾਂ ਨੇ ਆਪ ਵੀ, ਕਿਉਂਕਿ ਮੈਨੂੰ ਇਹ ਚੀਜ਼ ਫੀਲ ਨਹੀਂ ਹੋਈ ਕਿ ਮਤਲਬ ਮੈਂ ਐਡੇ ਤਗੜੇ ਸਟਾਰ ਦੇ ਨਾਲ ਭਾਈ ਨਾਲ ਵਿਚਰ ਕੇ ਜਿਹੜਾ ਇਹ ਉਪਰਾਲਾ ਕੀਤਾ ਉਹਨਾਂ ਨੇ, ਉਹ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ, ਜਿੰਨੀ ਕੁ ਦਾਸ ਨੇ ਨਿਭਾਈ, ਵਧੀਆ ਤਰੀਕੇ ਨਾਲ ਨਿਭਾਈ। ਉਹਨਾਂ ਵੀ ਆਪਣੇ ਤੌਰ ਤੇ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ। ਬੜੀ ਖੁਸ਼ੀ ਹੋਈ ਕਿਉਂਕਿ ਇਹ ਸਰਕਾਰੀ ਸਕੂਲਾਂ ਨੂੰ ਸਾਨੂੰ ਸਾਂਭਣ ਦੀ ਲੋੜ ਆ, ਕਿਉਂਕਿ ਟੀਚਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਿ ਉਹਨਾਂ ਦਾ ਬੜਾ ਵੱਡਾ ਉਪਰਾਲਾ ਹੈ।
ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵੀਰ ਸਿੰਘ ਔਰ ਪਿੰਡ ਨਾਗੋਕੇ ਦੇ ਵਿੱਚ ਅੱਜ ਖੁਸ਼ਕਿਸਮਤੀ ਦੀ ਗੱਲ ਹੈ ਕਿ ਇੱਕ ਦਸਤਾਰ ਮੁਕਾਬਲਾ ਕਰਵਾਇਆ ਗਿਆ ਹੈ। ਮੈਂ ਸਾਰੇ ਸਕੂਲ ਦੇ ਸਟਾਫ ਦਾ, ਪਿੰਡ ਦੀ ਪੰਚਾਇਤ ਦਾ, ਸਰਪੰਚ ਅਮਰਜੀਤ ਸਿੰਘ ਹੋਣਾਂ ਜੀ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਖਾਸ ਕਰਕੇ ਮੇਰੇ ਯੂਕੇ ਵਾਲੇ ਮਿੱਤਰ ਗੁਰਵਿੰਦਰਪਾਲ, ਲਾਲ ਸਿੰਘ, ਦਲਜੀਤ ਸਿੰਘ ਔਰ ਬਾਕੀ ਸਾਰੀ ਟੀਮ, ਜੋਬਨ ਵੀਰ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿੰਨਵਾਂ, ਪਹਿਲੀ ਵਾਰ ਮੁਕਾਬਲਾ ਜੀ ਕਦੇ ਕਰਵਾਇਆ ਗਿਆ?
ਹਾਂਜੀ, ਇਹ ਸਕੂਲ ਦੇ ਵਿੱਚ ਪਹਿਲਾ ਮੁਕਾਬਲਾ ਹੋਇਆ ਜੀ ਇਸ ਵਾਰੀ ਔਰ ਕੋਸ਼ਿਸ਼ ਹੈ ਕਿ ਇਦਾਂ ਦੇ ਮੁਕਾਬਲੇ ਔਰ ਹੋਰ ਵੀ ਚੀਜ਼ਾਂ ਜਿੱਦਾਂ ਕਿ ਕੈਲੀਗ੍ਰਾਫੀ ਜਾਂ ਗੱਤਕਾ ਅਖਾੜਾ ਜਾਂ ਇਦਾਂ ਦੀਆਂ ਜਿਹੜੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ, ਉਹ ਸਕੂਲ ਦੇ ਵਿੱਚ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਾਰਿਆਂ ਦੇ ਸਹਿਯੋਗ ਨਾਲ ਕਰਾਂਗੇ।
ਲੋਕੀ ਅੱਜ ਕੱਲ੍ਹ ਨਸ਼ਿਆਂ ਦੇ ਵੱਲ ਜਾ ਰਹੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਸਾਨੂੰ ਸਾਰਿਆਂ ਨੂੰ ਆਪ ਵੀ ਦਿਲ ਦੇ ਵਿੱਚ ਪਤਾ ਹੀ ਹੁੰਦਾ ਹੈ, ਪਰ ਗੱਲ ਸਿਰਫ ਇੰਨੀ ਹੈ ਕਿ ਸਾਨੂੰ ਕੁਝ ਕਰਨ ਦੀ ਲੋੜ ਹੈ। ਜਿਹੜੇ ਤਾਂ ਯਤਨਸ਼ੀਲ ਰਹਿਣਾ ਚਾਹੁੰਦੇ ਨੇ ਕਿ ਹਾਂ, ਅਸੀਂ ਵਾਕਈ ਆਪਣੇ ਨਗਰ ਵਾਸਤੇ, ਆਪਣੇ ਪਿੰਡ ਵਾਸਤੇ, ਆਪਣੇ ਘਰਾਂ ਵਾਸਤੇ ਜਾਂ ਆਪਣੇ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਨਾ ਚਾਹੁੰਦੇ ਹਾਂ, ਤਾਂ ਪਲੀਜ਼ ਆਪਣੇ ਆਪਣੇ ਪਿੰਡਾਂ ਦੇ ਸਕੂਲਾਂ ਨੂੰ ਸਾਂਭਣ ਦੀ ਕੋਸ਼ਿਸ਼ ਦੇ ਵਿੱਚ ਜੁਟ ਜਾਓ। ਜੇ ਅਸੀਂ ਆਪਣੇ ਜਵਾਕਾਂ ਨੂੰ ਸਾਂਭ ਲਿਆ ਤਾਂ ਸਾਡੀਆਂ ਪੀੜ੍ਹੀਆਂ ਮਤਲਬ ਸੁਧਰ ਜਾਣਗੀਆਂ। ਧੰਨਵਾਦ।
ਕੀ ਨਾਂ ਜੀ ਤੁਹਾਡਾ?
ਮੈਂ ਬਲਵਿੰਦਰ ਬੁਲਟ, ਪੰਜਾਬੀ ਫਿਲਮ ਅਦਾਕਾਰ। ਅੱਜ ਮੈਨੂੰ ਇੱਥੇ ਬੱਚਿਆਂ ਦੇ ਨਾਲ ਮਤਲਬ ਗੱਲਬਾਤ ਕਰਨ ਦਾ ਮੌਕਾ ਮਿਲਿਆ। ਇੱਕ ਬਹੁਤ ਸੋਹਣਾ ਪ੍ਰੋਗਰਾਮ ਇਹਨਾਂ ਨੇ ਕੀਤਾ, ਦਸਤਾਰ ਮੁਕਾਬਲੇ ਬੱਚਿਆਂ ਦੇ ਹੋਏ। ਤੇ ਕਮਾਲ ਦੀ ਗੱਲ ਇਹ ਹੈ ਕਿ ਅੱਜ ਦੇ ਸਮੇਂ 'ਚ ਬੱਚਿਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ, ਉਹਨਾਂ 'ਚ ਬਹੁਤ ਸਾਰੀਆਂ ਕਲਾਵਾਂ ਛੁਪੀਆਂ ਹੋਈਆਂ ਨੇ, ਇਹ 'ਤੇ ਧਿਆਨ ਦੇਣ ਦੀ ਲੋੜ ਵੀ ਹੈ। ਤੇ ਵੀਰ ਸਿੰਘ ਹੋਰਾਂ ਨੇ ਉਪਰਾਲਾ ਕੀਤਾ, ਮੈਨੂੰ ਮਤਲਬ ਮੈਂ ਕਹਿੰਦਾ ਜੀ ਬਹੁਤ ਮੁਬਾਰਕਬਾਦ ਹੈ। ਇਹਦੇ ਨਾਲ ਕੀ ਹੈ ਕਿ ਜਿਹੜੀ ਸਾਡੇ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਹੌਸਲਾ ਹੁੰਦਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਸਧਾਰਨ ਪਰਿਵਾਰਾਂ ਦੇ ਬੱਚੇ ਹੈਗੇ ਆ, ਜਿਨ੍ਹਾਂ ਕੋਲ ਸਾਧਨ ਬਹੁਤ ਘੱਟ ਨੇ, ਪਰ ਉਹਨਾਂ ਦੇ ਅੰਦਰ ਕਲਾ ਬਹੁਤ ਗਹਿਰੀ ਹੈ ਤੇ ਇਹ ਮੌਕਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੋਣਗੇ ਇੱਥੇ, ਤੇ ਇਹਦੇ ਲਈ ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਇਸ ਪਿੰਡ ਨੂੰ, ਇਸ ਪਿੰਡ ਦੀ ਪੰਚਾਇਤ ਨੂੰ।
ਤੁਹਾਡਾ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਮੈਂ ਗਵਰਨਮੈਂਟ ਹਾਈ ਸਕੂਲ ਨਾਗੋਕੇ ਵਿੱਚ ਪੰਜਾਬੀ ਮਾਸਟਰ ਦੀ ਪੋਸਟ 'ਤੇ ਹੈ, ਪਰ ਮੈਂ ਸਕੂਲ ਦੇ ਵਿੱਚ ਇੱਕ ਆਫੀਸ਼ੀਏਟਿੰਗ ਹੈੱਡ ਦੀ ਰੋਲ ਪਲੇ ਕਰ ਰਿਹਾ ਵਾਂ। ਤੇ ਸਰ, ਮੈਂ ਇਹ ਸਾਡੇ ਸਕੂਲ ਦੇ ਨਾਲ ਹੀ ਸਰਦਾਰ ਬੀਰ ਸਿੰਘ ਹੋਣਾਂ ਦਾ ਘਰ ਆ ਤੇ ਮੈਂ ਸਕੂਲ ਦੇ ਨਾਲ ਕੋਈ ਸੰਬੰਧਿਤ ਗੱਲਾਂ ਨਾਲ ਮਿਲਣਾ ਸੀ ਉਹਨਾਂ ਨੂੰ, ਤਾਂ ਉਹਨਾਂ ਦੇ ਘਰ ਅਸੀਂ ਗਏ ਤਾਂ ਉਹ ਚਾਹੁੰਦੇ ਕਿ ਸਕੂਲ ਦੇ ਵਿੱਚ ਇੱਕ ਕੰਪੀਟੀਸ਼ਨ ਕਰਵਾਇਆ ਜਾਵੇ ਜੋ ਦਸਤਾਰਬੰਦੀ ਨਾਲ ਸੰਬੰਧਿਤ ਹੋਵੇ। ਤੇ ਇਸ ਲਈ ਮੈਂ ਉਹਨਾਂ ਨੂੰ ਹਾਂ ਕੀਤੀ ਵੀ ਚਲੋ ਇਹ ਤੇ ਬੜੀ ਵੱਡੀ ਚੀਜ਼ ਹੈ ਜੀ, ਕਿਉਂਕਿ ਅੱਜ ਸਾਰਾ ਜਿਹੜਾ ਪੰਜਾਬ ਆ ਉਹ ਸਾਰਾ ਇੱਕ ਟਰੈਕ ਤੋਂ ਹਟ ਕੇ ਦੂਜੇ ਟਰੈਕ 'ਤੇ ਜਾ ਰਿਹਾ ਵਾ, ਜਿਹਦੇ ਵਿੱਚ ਨਸ਼ੇ ਆ ਜਾਂ ਹੋਰ ਆਪਾਂ ਗਲਤ ਆਦਤਾਂ ਵੱਲ ਜਾ ਰਹੇ ਆ। ਤੇ ਮੈਨੂੰ ਇਹ ਚੀਜ਼ ਥੋੜ੍ਹੀ ਬੁਰੀ ਲੱਗਦੀ ਸੀ ਤੇ ਮੈਂ ਸੋਚਿਆ ਚਲੋ ਮੈਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇੱਕ ਮੈਂ ਆਪਣੇ ਮੇਰਾ ਪਿੰਡ ਵੀ ਨਾਗੋਕੇ ਸੀ ਤੇ ਮੈਂ ਭਾਜੀ ਦੀ, ਉਹਨਾਂ ਨੇ ਮੇਰੀ ਬਾਂਹ ਫੜੀ ਤੇ ਮੈਂ ਉਹਨਾਂ ਦਾ ਸਾਥ ਦਿੱਤਾ। ਤੇ ਅੱਜ ਇਹ ਚੀਜ਼ ਮੈਨੂੰ ਬਹੁਤ ਚੰਗੀ ਲੱਗੀ ਕਿ ਮੇਰੇ ਸਕੂਲ ਦੇ ਵਿੱਚ ਜਿਹੜੇ ਆ ਉਹ ਇੱਕ ਕੰਪੀਟੀਸ਼ਨ ਹੋ ਰਿਹਾ ਵਾ। ਇਸ ਕੰਪੀਟੀਸ਼ਨ ਦੇ ਵਿੱਚ ਮਤਲਬ ਅਲੱਗ-ਅਲੱਗ ਜਿਹੜੇ ਜਿਹੜੇ ਹੋਰ ਥਾਵਾਂ ਤੋਂ ਵੀ ਲੋਕ, ਮਤਲਬ ਜਿਹੜੇ ਸਾਡੇ ਹੈਗੇ ਸੱਜਣ, ਉਹ ਆਏ ਨੇ ਤੇ ਉਹਨਾਂ ਨੇ ਐਪਰੀਸ਼ੀਏਟ ਕੀਤਾ ਵਾ। ਤੇ ਇਹ ਚੀਜ਼ ਦੇ ਨਾਲ ਇਹ ਵਾ ਵੀ ਪਿੰਡ ਦੇ ਲੋਕਾਂ ਨੂੰ, ਦੂਜਿਆਂ ਨੂੰ ਤਾਂ ਇਹ ਚੀਜ਼ ਸੇਧ ਮਿਲਦੀ ਮਿਲਦੀ ਆ, ਕਮ ਸੇ ਕਮ ਸਾਡੇ ਜਿਹੜੇ ਪਿੰਡ ਦੇ ਬੱਚੇ ਆ ਉਹ ਸਿੱਧੇ ਰਾਹ 'ਤੇ ਜ਼ਰੂਰ ਪੈਣਗੇ। ਮੈਂ ਅਪੀਲ ਇਹ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਪਿੰਡ ਦੇ ਲੋਕ ਆ ਪਿੰਡ ਉਹ ਆਪਣੇ ਬੱਚਿਆਂ ਨੂੰ ਜਿਹੜੇ ਆ ਉਹ ਸਰਦਾਰ ਬਣਾਉਣ ਤੇ ਉਹਨਾਂ ਨੂੰ ਜਿਹੜੇ ਚੰਗੇ ਰਾਹ 'ਤੇ ਪਾਉਣ ਤੇ ਉਹਨਾਂ ਨੂੰ ਜਿਹੜੇ ਗਲਤ ਆਦਤਾਂ ਤੋਂ ਹਟਾਉਣ ਤੇ ਹੋ ਸਕੇ ਜੇ ਅੱਜ ਜਿਹੜੀ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ ਉਹ ਬੱਚਿਆਂ ਨੂੰ ਮਿਊਜ਼ਿਕ ਵਾਲੇ ਪਾਸੇ ਲੈ ਕੇ ਆਉਣੀ ਆ ਤਾਂ ਕਿ ਉਹ ਧਾਰਮਿਕ ਉਹਨਾਂ ਵਿੱਚ ਭਾਵਨਾਵਾਂ ਪੈਦਾ ਹੋਣ। ਅੱਜ ਜਿਹੜੇ ਬੱਚੇ ਆ ਉਹਨਾਂ ਦਾ ਗਲਤ ਜਾਣ ਦਾ ਕਾਰਨ ਇਹ ਵਾ ਕਿ ਉਹਨਾਂ ਨੂੰ ਕੋਈ ਸੇਧ ਨਹੀਂ ਦਿੰਦਾ, ਮਾਂ ਪਿਓ ਉਹਨਾਂ ਦਾ ਸਾਥ ਨਹੀਂ ਦੇ ਰਿਹਾ। ਤੇ ਬੱਚਿਆਂ ਨੂੰ ਜੇ ਆਪਾਂ ਸਹੀ ਰਾਹ 'ਤੇ ਲੈ ਕੇ ਆਉਣਾ ਵਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਧਰਮ ਦੇ ਬਾਰੇ ਜਾਗਰੂਕ ਕਰਨਾ ਚਾਹੀਦਾ ਵਾ। ਸਾਡੇ ਨੇੜੇ ਤਾਂ ਬਹੁਤ ਸਾਰੇ, ਜਿਵੇਂ ਆਪਾਂ ਕਹਿ ਰਹੇ ਵੀ ਅਸੀਂ ਹੱਬ ਰਹਿ ਰਹੇ, ਹੱਬ ਦੇ ਵਿੱਚ ਆ, ਗੁਰਦੁਆਰਾ ਸਾਹਿਬ ਸਾਡੇ ਤੋਂ 4-5 ਕਿਲੋਮੀਟਰ ਖਡੂਰ ਸਾਹਿਬ ਆ, ਸਾਰੇ ਗੁਰਦੁਆਰੇ ਆਲੇ ਦੁਆਲੇ ਆ। ਪਰ ਇੱਥੇ ਸਭ ਤੋਂ ਵੱਡੀ ਸਮੱਸਿਆ ਇਹ ਵਾ ਵੀ ਇੱਥੋਂ ਦੇ ਬੱਚਿਆਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਆ। ਤੇ ਇਸ ਚੀਜ਼ ਦਾ ਗਿਆਨ ਦੇਣਾ ਤਾਂ ਉਹਨੂੰ ਸਭ ਤੋਂ ਪਹਿਲਾਂ ਇੱਕ ਮਾਂ ਪਿਓ ਨੂੰ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ ਤੇ ਉਹਨੂੰ ਚੰਗੇ ਰਾਹ 'ਤੇ ਪਾਉਣਾ ਚਾਹੀਦਾ ਵਾ। ਤੇ ਜਿਹੜੇ ਉਹਦੇ ਦੂਜੀ ਨੰਬਰ 'ਤੇ ਜਿਹੜੇ ਟੀਚਰ ਉਹ ਇੱਕ ਵਧੀਆ ਭੂਮਿਕਾ ਨਿਭਾਉਣਗੇ। ਜੋ ਦੋ ਚੀਜ਼ਾਂ ਰਲਣਗੀਆਂ ਤੇ ਫਿਰ ਇੱਕ ਜਿਹੜੀ ਚੀਜ਼ ਆ ਉਹ ਚੰਗੀ ਤਿਆਰ ਹੋ ਸਕਦੀ ਹੈ।
Sardar Avtar Singh, retired DSP Nagoke.
ਅੱਜ ਜਿਹੜਾ ਪ੍ਰੋਗਰਾਮ ਕਰਾਇਆ ਦਸਤਾਰ ਮੁਕਾਬਲੇ, ਕਿਹੜੀ ਜਗ੍ਹਾ ਤੇ ਕਰਵਾਇਆ?
ਅੱਜ ਸਰਕਾਰੀ ਹਾਈ ਸਕੂਲ ਲੜਕੇ ਪਿੰਡ ਨਾਗੋਕੇ ਵਿੱਚ ਸਰਦਾਰ ਵੀਰ ਸਿੰਘ ਹੋਣਾਂ ਨੇ ਦਸਤਾਰ ਕੰਪੀਟੀਸ਼ਨ ਦਾ ਇੱਕ ਬਹੁਤ ਵਧੀਆ ਪ੍ਰੋਗਰਾਮ ਕਰਾਇਆ। ਇਸ ਵਿੱਚ ਵੱਧ ਚੜ੍ਹ ਕੇ ਬੱਚਿਆਂ ਨੇ ਹਿੱਸਾ ਲਿਆ ਤੇ ਕੰਪੀਟੀਸ਼ਨ ਨੂੰ ਕਾਮਯਾਬ ਕੀਤਾ। ਇਹ ਇੱਕ ਬਹੁਤ ਵੱਡਾ ਉਪਰਾਲਾ ਸਰਦਾਰ ਵੀਰ ਸਿੰਘ ਨਾਗੋਕੇ ਹੋਣਾਂ ਨੇ ਕੀਤਾ। ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਵੱਲ ਲਿਜਾਣ ਦਾ ਇੱਕ ਬਹੁਤ ਵੱਡਾ ਉਪਰਾਲਾ।
ਲੋਕਾਂ ਨੂੰ ਕੀ ਉਦੇਸ਼ ਨਾਲ, ਲੋਕੀ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਰਹੇ ਆ, ਤੇ ਫਿਰ ਕੀ ਸੁਣਿਆ?
ਇਹੀ ਉਦੇਸ਼ ਹੈ ਕਿ ਸਿੱਖੀ ਨਾਲ ਵੱਧ ਤੋਂ ਵੱਧ ਜੁੜੋ, ਸਿੱਖੀ ਨੂੰ ਪ੍ਰਫੁੱਲਤ ਕਰੋ, ਨਸ਼ਿਆਂ ਨੂੰ ਤਿਆਗੋ ਤੇ ਵੱਧ ਤੋਂ ਵੱਧ ਸਰਦਾਰ ਬਣੋ। ਹੋ ਸਕਦਾ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਸਿੱਖ ਬਣ ਕੇ ਨਸ਼ਿਆਂ ਨੂੰ ਤਿਆਗੋ ਤੇ ਇਹ ਕੋਹੜ ਵੱਢੋ।